ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦਾ, ਆਨੰਦ ਮਾਣਦਾ ਪਿੰਡ ਆ ਰੋਡੇ ਮਿੱਤਰੋ। ਰੋਡੇ ਪਿੰਡ ਦੇ ਵਿੱਚ ਸੱਤੇ ਵੀਰ ਦੇ ਕੋਲੇ ਆ, ਜਿਸ ਭਰਾ ਨੇ ਨਵਾਂ ਕੰਮ ਜਿਹੜਾ ਸ਼ੁਰੂ ਕੀਤਾ ਵਾ ਮਿੱਤਰੋ ਕੱਟੀਆਂ ਝੋਟੀਆਂ ਲਿਆਉਣ ਦਾ। ਪਹਿਲੀ ਵੀਡੀਓ ਆ ਵੀਰ ਦੀ ਆਪਣਾ ਬਾਈ ਦੇ ਘਰੋਂ ਬਣਾ ਰਹੇ ਆਪਾਂ, ਤੇ ਪਹਿਲੀਆਂ ਹੀ ਮੇਰੇ ਹਿਸਾਬ ਨਾਲ ਜਾਂ ਦੂਜੀਆਂ, ਇੱਕ ਗੇੜਾ ਬਾਈ ਨੇ ਵੇਚ ਲਿਆ ਵਾ ਤੇ ਦੂਜਾ ਗੇੜਾ ਲਿਆਂਦਾ ਵਾ ਮਿੱਤਰੋ। ਦੋ ਕੱਟੀਆਂ ਵਾ, ਦੋਵਾਂ ਕੱਟੀਆਂ ਦੀ ਆਪਾਂ ਪ੍ਰੋਪਰ ਡਿਟੇਲ ਜਾਣਨੀ ਆ ਭਰਾ ਤੋਂ, ਕਿਹੜੀ ਕੱਟੀ ਦੀ ਕਿੰਨੀ ਉਮਰ ਆ, ਕੀ ਡਿਟੇਲ ਆ, ਕੀ ਰੇਟ ਕਰਦਾ ਬਾਈ, ਸਾਰੀ ਗੱਲਬਾਤ ਕਰਦੇ ਆ ਆਪਾਂ ਭਰਾ ਦੇ ਨਾਲ ਔਰ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਦਾ ਮੈਂ। ਮਿਲਦੇ ਆ ਆਪਾਂ ਵੀਰ ਨੂੰ, ਸਾਰੀ ਗੱਲਬਾਤ ਕਰਦੇ ਆ। ਸੱਤੇ ਵੀਰੇ, ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਭਰਾ ਮੇਰਾ?
ਵਧੀਆ ਵਧੀਆ ਵੀਰੇ।
ਠੀਕ ਆ ਸੱਤੇ ਬਾਈ, ਪਹਿਲਾਂ ਤਾਂ ਫਿਰ ਕੰਮ ਸ਼ੁਰੂ ਕਰ ਲਿਆ ਵਪਾਰ ਦਾ?
ਹਾਂਜੀ।
ਕੱਟੀਆਂ ਝੋਟੀਆਂ ਲਿਆਇਆ ਕਰਾਂਗੇ?
ਹਾਂ, ਕੱਟੀਆਂ ਝੋਟੀਆਂ ਵੀਰੇ।
ਠੀਕ ਆ, ਠੀਕ ਆ। ਸੱਤੇ ਬਾਈ, ਅੱਜ ਜਿਹੜੀ ਆ ਪਹਿਲੇ ਨੰਬਰ ਤੇ ਕੱਟੀ ਆ, ਇਹਦੀ ਕਿੰਨੀ ਉਮਰ ਆ ਵੀਰੇ?
ਇਹ ਬਾਈ 16 ਕੁ ਮਹੀਨਿਆਂ ਦੀ ਹੈ, ਉੱਤੇ ਹੋਣਗੇ 10-12 ਦਿਨ।
ਠੀਕ ਆ ਵੀਰੇ, 16 ਮਹੀਨੇ ਤੇ 10-12 ਦਿਨ ਉੱਪਰ ਆ।
ਹਾਂਜੀ।
ਠੀਕ ਆ ਬਾਈ। ਤੇ ਵੱਡੇ ਵੀਰੇ, ਸੀਮਨ ਸੂਮਨ ਦਾ ਕੋਈ ਦੱਸਿਆ ਮਾਲਕਾਂ ਨੇ ਕਿ ਨਹੀਂ?
ਨਹੀਂ, ਸਰਕਾਰੀ ਸੀਮਨ ਹੀ ਆ ਵੀਰੇ।
ਠੀਕ ਆ, ਓਕੇ ਬਾਈ, ਠੀਕ ਆ। ਤੇ ਵੱਡੇ ਵੀਰੇ, ਫਿਰ ਮਾਂ ਦਾ ਦੁੱਧ ਪੁੱਛਿਆ ਸੀ ਕੋਈ ਕਿ ਨਹੀਂ ਪੁੱਛਿਆ ਯਾਰ?
ਨਹੀਂ, ਡਿਟੇਲ ਨਹੀਂ ਦੱਸੀ ਕੋਈ ਵੀਰੇ ਉਹਨਾਂ ਨੇ।
ਓਕੇ ਵੀਰੇ, ਠੀਕ ਆ ਬਾਈ। ਤਾਂ ਇਹ ਗੱਲ ਆ ਬਸ, ਜਿਹੜੀ ਚੀਜ਼ ਤੈਨੂੰ ਪਤਾ ਹੋਊਗੀ ਉਹੀ ਦੱਸੀ ਮੇਰਾ ਭਰਾ।
ਉਹੀ ਦੱਸਾਂਗੇ ਆਪਾਂ।
ਹਾਂ, ਤੇ ਸੱਤੇ ਵੀਰੇ, ਫਿਰ ਆਪਾਂ ਇਹਦਾ ਰੇਟ ਕੀ ਰੱਖਾਂਗੇ ਬਾਈ?
ਰੇਟ ਵੀਰੇ ਇਹਦਾ ਯਾਰ ਆਪਾਂ ਲੈਣ ਦੇਣ ਵਾਲਾ ਹੀ ਕਰ ਲਾਂਗੇ, 35,000 ਰੁਪਈਆ।
ਹਾਂ, 35,000 ਰੁਪਈਆ, ਇਹਦੇ ਵਿੱਚੋਂ ਕੋਈ ਮਾਣ ਤਾਨ ਕਰ ਦੇਂਗਾ ਵੱਡੇ ਭਾਈ?
ਉਹ ਕਰ ਲਾਂਗੇ, ਕੋਈ ਨਹੀਂ।
ਠੀਕ ਹੈ, ਤੋਰੀਂ ਵੀਰੇ ਮਾੜਾ ਜਿਹਾ ਕੱਟੀ ਨੂੰ ਬਾਹਰ ਨੂੰ। ਲੈ ਵੀ ਮਿਲੋ ਮਿੱਤਰੋ, 16 ਮਹੀਨੇ ਤੇ 12-13 ਦਿਨਾਂ ਦੀ ਕੱਟੀ ਦੀ ਉਮਰ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਪਿੱਠ ਪੁੜੇ ਵੱਲੋਂ ਖੜਨੀ ਖੁੜਨੀ ਦੀ ਕੱਟੀ ਦੀ ਕਮਾਲ ਆ, ਵੇਖੋ ਤੁਸੀਂ ਬਰੀਕੀ। ਲਿਆ ਵੀਰੇ ਮੋੜ ਦੇ ਬਾਈ। ਸੋਹਣਾ ਜਿਹੜਾ ਸਰੀਰਕ ਬਣਤਰ ਆ ਕਰਮਾਂ ਵਾਲੀ ਨੂੰ ਜਿੰਨੀ ਹੈਗੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਉਂਝ ਵੀ ਬਾਈ ਮੂੰਹ ਮੱਥੇ ਲੱਗਦੀ ਆ ਕੱਟੀ, ਜਦੋਂ ਮਈਆਂ ਦੇ ਵਿੱਚ ਆ ਗਈ ਤੇ ਉਦੋਂ ਮਿੱਤਰੋ ਨੇ ਟਿਕਾਣੇ ਦੀ ਮੈਂਹ ਬਣ ਜਾਣਾ। ਥੋੜੀ ਜਿਹੀ ਵਾਈਟਨੈਸ ਜ਼ਰੂਰ ਵੱਧ ਲਈ ਫਿਰਦੀ ਆ, ਬਾਕੀ ਕੱਟੀ ਸਾਰੀ ਚੰਗੀ ਆ। ਕਿਉਂਕਿ ਇਹ ਇਸ ਤਰ੍ਹਾਂ ਵੀ ਹੋ ਜਾਂਦਾ ਵੀ ਕਈ ਵਾਰੀ ਜਿਹੜੀ ਮਾਂ ਵੱਧ ਹੁੰਦੀ ਆ, ਪਿਓ ਵਾਲੇ ਪੱਖ ਤੋਂ ਵੀ ਉਦੋਂ ਓਨਾ ਡੱਬ ਆ ਜਾਂਦਾ ਇਹ। ਪਰ ਦੋ ਚੀਜ਼ਾਂ ਸਰਕਾਰੀ ਸੀਮਨ ਦੇ ਵਿੱਚ ਮੈਂ ਦੇਖੀਆਂ ਵੀ ਆ ਵੀ ਥੋੜਾ ਜਿਹਾ ਚਿੱਟਾ ਪਾਣਾ ਜਿਹੜਾ ਸਰਕਾਰੀ ਸੀਮਨ ਕਈ ਰਿਕਾਰਡ ਜਾਂ ਕੋਈ ਪੁਰਾਣੇ ਸਾਨ੍ਹਾਂ ਦੀ ਗੱਲ ਹੋਊਗੀ ਆਉਂਦਾ ਵਾ। ਬਾਕੀ ਕੱਟੀ ਚੰਗੀ ਆ, ਝੋਲੀ ਝਾਲੀ ਵੱਲੋਂ ਬੜੀ ਪੱਧਰੀ ਸਮੱਧਰੀ ਆ ਕਰਮਾਂ ਵਾਲੀ। ਅੱਖ ਵੇਖੋ ਤੁਸੀਂ, ਤੁਹਾਨੂੰ ਮੈਂ ਅੱਖਾਂ ਵਿਖਾਉਣਾ ਇਹਦੀਆਂ ਕਰਮਾਂ ਵਾਲੀ ਦੀਆਂ, ਬਰੀਕੀ ਵਾਲੀਆਂ ਵੇਖੋ ਕਿੱਡਾ ਸੋਹਣਾ ਫੇਸ ਕੁਆਲਿਟੀ ਇਹਦੀ ਬਹੁਤ ਸੋਹਣੀ ਆ। ਤੇ ਇੱਕ ਗੱਲ ਹੋਰ ਵੀ ਆ, ਕਈ ਭਰਾ ਇਹ ਚੀਜ਼ ਲੈ ਕੇ ਵੱਧ ਖੁਸ਼ ਹੁੰਦੇ ਆ ਤੇ ਉਹਨਾਂ ਦੇ ਲਈ ਫੁੱਲ ਕੰਮ ਦੀ ਕੱਟੀ ਆ, ਕਿਉਂਕਿ ਇਹਨੂੰ ਤੁਸੀਂ ਜਿਹੜਾ ਮਰਜ਼ੀ ਖਿਤਾਬ ਦੇ ਲਿਓ, ਚੰਗੀ ਕੱਟੀ ਚੰਗੀ ਮੈਂਹ ਬਣੂਗੀ, ਕਿਉਂਕਿ ਬਿਊਟੀ ਚੰਗੀ ਆ। 35,000 ਰੁਪਿਆ ਡਿਮਾਂਡ ਆ। ਦੋ ਨੰਬਰ ਤੇ ਜਿਹੜੀ ਕੱਟੀ ਆ ਵੀਰੇ ਸੱਤੇ ਬਾਈ?
ਇਹ 2 ਸਾਲ ਦੀ ਹੈ ਵੀਰੇ।
2 ਸਾਲ ਦੀ ਆ।
ਹਾਂਜੀ।
ਠੀਕ ਆ ਸੱਤੇ ਬਾਈ, ਫਿਰ ਇਹ ਦੋਂਦੀ ਹੋ ਗਈ ਆ ਕਿ ਨਹੀਂ ਹੋਈ ਅਜੇ?
ਇਹ ਦੋਂਦੀ ਹੈ।
ਦੋਂਦੀ ਆ, ਠੀਕ ਆ। ਇਹਦਾ ਰੇਟ ਸੱਤੇ ਵੀਰੇ?
ਇਹਦਾ ਵੀ 35,000।
35,000 ਰੁਪਏ। ਜੇ ਕੋਈ ਜੋੜਾ ਲੈ ਲੂਗਾ ਮਾਣ ਤਾਣ ਖੁੱਲਾ ਕਰ ਦੇਂਗੇ?
ਹਾਂ, ਫੇਰ ਖੁੱਲਾ ਕਰ ਦਾਂਗੇ।
ਠੀਕ ਆ ਬਾਈ, ਠੀਕ ਆ। ਤੋਰੀਂ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਜਦੋਂ ਸਾਂਭਣ ਨੂੰ ਲੈਣੀ ਹੁਣ ਆਹ ਝੋਟੀ ਦੇ ਅੰਦਰੋਂ ਦੋ ਬੋਰੀਆਂ ਲਿਜਾ ਕੇ ਫੀਡ ਦੀਆਂ ਲੰਘਾ ਦਿਆ ਜੇ ਤੇ ਉਦੋਂ ਬਾਅਦ ਇਹਨੂੰ ਟੀਕਾ ਭਰਾ ਦਿਆ ਜੇ ਤੇ ਮੈਂਹ ਮਿੱਤਰੋ ਇਹਨੂੰ ਕਰਮਾਂ ਵਾਲੀ ਤਿਆਰ ਆ, ਕਿਉਂਕਿ ਝੋਟੀ ਦੇ ਵਿੱਚ ਸਿਰਫ ਕੱਦ ਪੂਰਾ ਵਾ, ਵਜਨ ਬਣਾਉਣ ਵਾਲਾ ਵਾ ਕੱਲਾ, ਤੇ ਵਜਨ ਤੁਹਾਡਾ ਪਤਾ ਹੀ ਆ ਮਿੱਤਰੋ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਕੱਟੀਆਂ ਚਰਨ ਵਾਲੀਆਂ ਮਈਆਂ, ਜਿਵੇਂ ਚਰਾਂਦ ਵਾਲੀਆਂ ਮਈਆਂ ਹੁੰਦੀਆਂ, ਉਹਨਾਂ ਦੇ ਵਿੱਚੋਂ ਆਈਆਂ ਹੁੰਦੀਆਂ। ਤੇ ਅਕਸਰ ਹੀ ਤੁਹਾਨੂੰ ਪਤਾ ਵਾ ਵੀ ਮੰਨ ਲਓ ਜਿਹੜੀ ਖੁਰਾਕ ਚਰਾਂਦ ਦੀ ਹੁੰਦੀ, ਉਹ ਆ 2-3 ਮਹੀਨੇ ਪਹਿਲਾਂ ਜਿਹੜੇ ਮਈਆਂ ਨੂੰ ਘੱਟ ਮਿਲਦੀ ਹੈ। ਜੇ ਪੂਰੀ ਹੁਣ ਅਗਲੇ ਮੌਸਮ ਦੇ ਵਿੱਚੋਂ ਆਊਗੀ ਤਾਂ ਇਹੀ ਕੱਟੀ ਦਾ ਜਿਹੜਾ ਮੰਨ ਲਓ ਤੁਸੀਂ ਖੜਨੀ ਹੈ ਜਿਹੜੀ ਬਰੀਕੀ ਆ, ਬਾ ਕਮਾਲ ਹੋਊਗੀ। ਵੇਖੋ ਤੁਸੀਂ। ਲੈ ਬਾਈ ਮਾੜੀ ਜਿਹੀ ਝੋਲੀ ਖੋਲੀ ਜਾਂਦੀ ਵਿਖਾ ਦਈਏ ਵੀਰੇ। ਹੁਣ ਮੈਂ ਤੁਹਾਨੂੰ ਇਹਦੀ ਝੋਲੀ ਵਿਖਾ ਦਿੰਦਾ ਮਿੱਤਰੋ। ਓਕੇ, ਬਸ ਠੀਕ ਹੈ ਵੀਰੇ। ਇਹਦੀ ਵੀ ਵਿਖਾ ਦਈਏ ਵੀਰੇ ਮਾੜੀ ਜਿਹੀ, ਇਹਨੂੰ ਖੋਲ ਵੇਖ ਲਈ ਬਸ ਬਸ। ਓਕੇ, ਠੀਕ ਹੈ ਬਾਈ, ਓਕੇ। ਆਹ ਦੋ ਕੱਟੀਆਂ ਦੀਆਂ ਜਿਹੜੀਆਂ ਝੋਲੀਆਂ ਤੁਹਾਨੂੰ ਵਿਖਾਤੀਆਂ ਵਾ ਮਿੱਤਰੋ। ਸੱਤੇ ਵੀਰੇ ਨੰਬਰ ਦੇਈਂ ਕੇਰਾਂ ਦੀ ਭਰਾ।
86990।
86990।
48376।
48376।
76।
86990 48376, 86990 48376 ਬਾਈ ਦਾ ਫੋਨ ਨੰਬਰ ਆ। ਤੇ ਘਰ ਦਾ ਐਡਰੈਸ ਕੀ ਆਊਗਾ ਸੱਤੇ ਵੀਰੇ?
ਇਹ ਆਪਣਾ ਰਾਇਆ ਪੱਤੀ ਪੱਕੇ ਖੂਹ ਕੋਲੇ ਘਰ ਹੈ।
ਠੀਕ ਆ।
ਬਾਬਾ ਹਰਨਰੈਣ ਦੇ ਗੁਰਦੁਆਰੇ ਕੋਲੇ
ਠੀਕ ਆ, ਰਾਇਆ ਪੱਤੀ ਤੇ ਬਾਬਾ ਹਰਨਰੈਣ ਗੁਰਦੁਆਰੇ ਦੇ ਕੋਲੇ ਠੀਕ ਆ ਬਾਈ, ਓਕੇ।
ਕੋਲੇ ਘਰ।
ਲੈ ਵੀ ਬਾਈ, ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ, ਜਿਹੜੇ ਭਰਾ ਨੂੰ ਕੱਟੀਆਂ ਪਸੰਦ ਆ ਚੜਾ ਸਕਦੇ ਆ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਖਰੀਦ ਸਕਦੇ ਆ। ਧੰਨਵਾਦ।